ਅੰਮ੍ਰਿਤਸਰ ਮਜੀਠਾ ਰੋਡ, ਜਗਦੰਬਾ ਕਲੋਨੀ, ਗਲੀ ਨੰਬਰ 1 ਵਿੱਚ ਬਹੁਤ ਜ਼ਿਆਦਾ ਕੋਠੀ ਵਿੱਚ ਅੱਗ ਲੱਗੀ ਹੈ, ਜਿਹਦੇ ਵਿੱਚ ਕਿ ਥੋੜ੍ਹੀਆਂ ਗਲੀਆਂ ਟਾਈਟ ਹੋਣ ਕਰਕੇ ਫਾਇਰ ਬ੍ਰਿਗੇਡ ਨੂੰ ਮੁਸ਼ਕਲ ਆਈ ਆ।
ਭੀਸ਼ਣ ਆਗ ਲੱਗਣੇ ਘਰ ਦਾ ਮਾਲਕ ਸੜ ਗਿਆ ਭੀਸ਼ਣ ਅੱਗ 'ਚ।
ਤੇ ਬਹੁਤ ਜ਼ਿਆਦਾ ਬਾਕੀ ਜਿਹੜਾ ਜਿਹਦੀ ਸਾਹਮਣੇ ਖਬਰ ਆਈ ਹੈ ਸੜਨ ਦੀ, ਉਹਨਾਂ ਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ।
ਕਹਿੰਦੇ ਜਲਦੀ ਕਰੋ।
ਹਾਂਜੀ ਭਾਈ।
ਹਾਂਜੀ ਜੀ, ਮੈਂ ਸਾਜਨ ਸੋਈ ਬੋਲ ਰਿਹਾ ਜਗਦੰਬਾ ਕਲੋਨੀ ਗਲੀ ਨੰਬਰ 1 ਤੋਂ। ਮੇਰੇ ਸਾਡੀ ਗਲੀ ਵਿੱਚ ਅੱਗ ਲੱਗਣ ਦੇ ਕਾਰਨ ਬਹੁਤ ਮਤਲਬ ਕਿ ਇੱਕ ਬਲਾਸਟ ਹੋਇਆ, ਪਤਾ ਨਹੀਂ ਏਸੀ ਦਾ ਕੰਪਰੈਸ਼ਰ ਫਟਿਆ ਸੀ ਕਿ ਜਾਂ ਸਿਲੰਡਰ ਫਟਿਆ ਸੀ, ਇਹ ਤਾਂ ਹੁਣ ਬਾਅਦ ਚ ਜਾਂਚ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ। ਤੇ ਬਾਕੀ ਉਹਨਾਂ ਘਰ ਦਾ ਜਿਹੜਾ ਮੁਖੀਆ ਮੇਨ ਮਾਲਕ, ਉਹਨੂੰ ਬਹੁਤ ਭੀਸ਼ਣ ਅੱਗ ਲੱਗੀ, ਸਾਰਾ ਉੱਤੋਂ ਲੈ ਕੇ ਥੱਲੇ ਤੱਕ ਸੜ ਗਿਆ ਵਿਚਾਰਾ।
ਐਡਮਿਟ ਕਰਾਇਆ ਜੀ?
ਉਹਨੂੰ ਹਸਪੀਟਲ ਲੈ ਕੇ ਹੋਏ ਆ, ਐਮਰਜੈਂਸੀ ਕਰਾਇਆ ਹੋਇਆ ਐਡਮਿਟ ਹਸਪੀਟਲ 'ਚ।
ਤੇ ਘਰ ਦਾ ਕਿੰਨਾ ਕੁ ਸਮਾਨ ਸਾਰਾ ਸੜ ਗਿਆ?
ਘਰ ਦਾ ਸਾਰਾ ਸੜ ਕੇ ਸਵਾਹ ਹੋ ਗਿਆ, ਘਰ ਦਾ ਕੁਝ ਵੀ ਨਹੀਂ ਬਚਿਆ, ਸਿਰਫ ਘਰ ਦੇ ਜੀ ਬਚੇ ਨੇ, ਜਿਹੜੇ ਕੁਝ ਬਾਹਰ ਗਏ ਰਾਤੀ ਰੋਟੀ ਖਾ ਕੇ ਸੈਰ ਕਰਨ ਜਾਂਦੇ ਉਹ ਬਚ ਗਏ ਨੇ। ਦੋ ਬੇਟੀਆਂ, ਇੱਕ ਉਹਨਾਂ ਦੀ ਮਿਸਿਜ, ਤੇ ਜਿਹੜੇ ਮੇਨ ਮੁਖੀਆ ਸੀ ਉਹਨਾਂ ਦੇ ਹਸਬੈਂਡ, ਉਹਨਾਂ ਨੂੰ ਬਹੁਤ ਭੀਸ਼ਣ ਅੱਗ ਲੱਗੀ, ਉਹ ਘਰ ਸੁੱਤੇ ਹੋਏ ਸੀ, ਜਦੋਂ ਉੱਠ ਕੇ ਬਾਹਰ ਆਏ ਤੇ ਅੱਗ ਨੇ ਚਪੇਟ 'ਚ ਲੈ ਲਿਆ ਉਹਨਾਂ ਨੂੰ।
ਛੋਟੀ ਗੱਡੀ ਨਾਲ ਹੀ ਬਣਨਾ। ਹਾਂਜੀ ਸਰ, ਕੀ ਜਗਦੰਬੇ ਕਲੋਨੀ ਗਲੀ 5 ਸਰ, ਕੀ ਘਟਨਾ ਹੋਈ ਜੀ?
ਸਰ, ਗਲੀ ਨੰਬਰ 5 ਦੇ ਵਿੱਚ ਜਗਦੰਬੇ ਕਲੋਨੀ 'ਚ ਅੱਗ ਲੱਗੀ ਹੈ, ਸਿਲੰਡਰ ਬਲਾਸਟ ਹੋ ਗਿਆ, ਉਹਦੇ ਕਰਕੇ ਅੱਗ ਲੱਗੀ ਹੈ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਭੇਜੀਆਂ ਜਾਣ। ਬਹੁਤ ਖਤਰਨਾਕ ਸਥਿਤੀ ਪੈਦਾ ਹੋ ਸਕਦੀ ਹੈ ਅਗਰ ਅਸੀਂ ਸਮੇਂ ਸਿਰ ਇਹਦਾ ਇੰਤਜ਼ਾਮ ਨਾ ਪ੍ਰਸ਼ਾਸਨ ਕੀਤਾ।